ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦਿਨ ਦੇ ਮੌਸਮ ਦੀ, ਪਲੱਸ ਆਉਣ ਵਾਲੇ ਛੇ ਸੱਤ ਦਿਨਾਂ ਦੇ ਮੌਸਮ ਦੀ, ਯਾਨੀ ਕਿ ਪੱਚੀ ਛੱਬੀ ਅਗਸਤ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹੇਗਾ ਔਰ ਮੀਂਹ ਦੇ ਹਾਲਾਤ ਕਿੰਨੇ ਕੁ ਬਣਦੇ ਨਜ਼ਰ ਆਉਣਗੇ। ਸੋ ਅੱਜ ਦੇਖਦੇ ਹਾਂ ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ। ਸੋ ਅੱਜ ਵੀਹ ਅਗਸਤ ਤੇ ਸਵੇਰ ਦੇ ਲਗਭਗ ਸਾਢੇ ਅੱਠ ਦਾ ਟਾਈਮ ਹੋਣ ਜਾ ਰਿਹਾ ਜੀ, ਜਿਵੇਂ ਕਿ ਸਕਰੀਨ ਦੇ ਉੱਤੇ ਤੁਸੀਂ ਦੇਖ ਵੀ ਸਕਦੇ ਆ। ਸੋ ਜੇਕਰ ਗੱਲ ਪੰਜਾਬ ਦੀ ਕਰੀਏ ਤਾਂ ਤੁਸੀਂ ਦੇਖ ਸਕਦੇ ਆ ਕਿ ਇਸ ਵੇਲੇ ਪੰਜਾਬ ਦੇ ਵਿੱਚ ਲਗਭਗ ਮੌਸਮ ਠੀਕ ਠਾਕ ਬਣਿਆ ਹੋਇਆ, ਟੁੱਟਵੀਂ ਬੱਦਲਵਾਈ ਕੁਝ ਖੇਤਰਾਂ ਦੇ ਵਿੱਚ ਬਣੀ ਹੋਈ ਹੈ। ਸੋ ਅੱਜ ਸਰਹੰਦ, ਰਾਜਪੁਰਾ, ਖੰਨਾ ਔਰ ਪਟਿਆਲੇ ਦੇ ਕੁਝ ਖੇਤਰ ਤੇ ਡੇਰਾਬੱਸੀ, ਮੋਹਾਲੀ ਦੇ ਕੁਝ ਖੇਤਰਾਂ ਦੇ ਵਿੱਚ ਇਸ ਵੇਲੇ ਇੱਕ ਹਲਕਾ ਜਿਹਾ ਸਿਸਟਮ ਚੱਲ ਰਿਹਾ ਤੇ ਕਿਤੇ ਕਿਤੇ ਹਲਕੇ ਛਰਾਟੇ ਲਵਾ ਸਕਦਾ ਜੀ ਇਹ ਸਿਸਟਮ, ਤੇ ਬੱਦਲਵਾਈ ਇਹਨਾਂ ਖੇਤਰਾਂ ਦੇ ਵਿੱਚ ਬਣੀ ਹੋਈ ਹੈ। ਦੂਜੇ ਪਾਸੇ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ ਦੇ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਜਿਹੜੀ ਹੈ ਟੁੱਟਵੇਂ ਤੌਰ 'ਤੇ ਬਣੀ ਹੋਈ ਹੈ। ਸੋ ਜੇਕਰ ਗੱਲ ਕਰੀਏ ਅੱਜ ਦੇ ਮੌਸਮ ਦੀ ਤੇ ਕੱਲ੍ਹ ਦੇ ਮੌਸਮ ਦੀ, ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀਗਾ ਜੀ, ਇੱਕ ਹਲਕੇ ਲੈਵਲ ਦਾ ਪੱਛਮੀ ਸਿਸਟਮ ਜਿਹੜਾ ਕਿ ਪ੍ਰਭਾਵਿਤ ਕਰ ਰਿਹਾ ਪਹਾੜੀ ਖੇਤਰਾਂ ਨੂੰ, ਪੰਜਾਬ, ਹਰਿਆਣਾ ਔਰ ਨਾਲ ਲੱਗਦੇ ਰਾਜਸਥਾਨ ਦੇ ਖੇਤਰਾਂ ਨੂੰ। ਸੋ ਟੁੱਟਵੇਂ ਮੀਂਹ ਜਿਹੜੇ ਨੇ ਪੰਜਾਬ ਦੇ ਵਿੱਚ ਜਾਰੀ ਰਹਿਣਗੇ। ਅੱਜ ਦੇਰ ਸ਼ਾਮ ਤੋਂ ਬਾਅਦ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਬੱਦਲ ਬਣ ਸਕਦੇ ਆ, ਖਾਸ ਕਰ ਦੁਆਬੇ ਦੇ ਖੇਤਰ ਹੋ ਸਕਦੇ ਆ ਔਰ ਮਾਲਵੇ ਦੇ ਪੂਰਬੀ ਜ਼ਿਲ੍ਹੇ ਹੋ ਸਕਦੇ ਆ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਡੇਰਾਬੱਸੀ, ਮੋਹਾਲੀ, ਚੰਡੀਗੜ੍ਹ, ਰੋਪੜ ਔਰ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ ਤੇ ਕਪੂਰਥਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਸਾਰ ਰਹਿਣਗੇ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਸ਼ਾਮ ਤੱਕ ਫਿਰ ਤੋਂ ਦਰਜ ਹੋ ਜਾਣ। ਸੋ ਇਹਨਾਂ ਖੇਤਰਾਂ ਦੇ ਵਿੱਚ ਬੱਦਲ ਬਣਨ ਦੇ ਪੂਰੇ ਆਸਾਰ ਨੇ। ਸੋ ਸਿਸਟਮ ਬਰਕਰਾਰ ਹੈ ਜੀ। ਮੌਨਸੂਨ ਤਾਂ ਮੌਨਸੂਨ ਜਿਹੜੀ ਐਕਸਿਸ ਹੈ, ਟਰਫ ਹੈ, ਉਹ ਇੱਕ ਵਾਰ ਫਿਰ ਤੋਂ ਸਰਗਰਮ ਹੈਗੀ ਆ ਮੱਧ ਭਾਰਤ ਦੇ ਸੂਬਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਉੱਤਰ ਪੱਛਮੀ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਤੇ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਮੌਨਸੂਨ ਟਰਫ ਚੱਲ ਰਹੀ ਹੈ। ਤੇ ਇਸ ਵੇਲੇ ਹਰਿਆਣੇ ਦੇ, ਖਾਸ ਕਰ ਦੱਖਣ ਪੂਰਬੀ ਹਰਿਆਣੇ ਦੇ ਵਿੱਚ ਤਗੜੀ ਝੱਟ ਮੀਂਹਾਂ ਦੀ ਲੱਗ ਰਹੀ ਹੈ ਔਰ ਨਵੀਂ ਦਿੱਲੀ ਪਲੱਸ ਆਸ-ਪਾਸ ਦੇ ਖੇਤਰਾਂ ਦੇ ਵਿੱਚ ਤਗੜੇ ਮੀਂਹ ਜਿਹੜੇ ਇਸ ਵੇਲੇ ਦਰਜ ਹੋ ਰਹੇ ਨੇ। ਪੰਜਾਬ ਦੇ ਵਿੱਚ ਸਿਸਟਮ ਦੇ ਸਦਕਾ ਮੀਂਹ ਦਰਜ ਹੋ ਸਕਦੇ ਨੇ ਅੱਜ ਤੇ ਕੱਲ੍ਹ, ਮੌਨਸੂਨ ਦੇ ਸਦਕਾ ਨਹੀਂ ਜੀ। ਤੇ ਸਿਸਟਮ ਜਿਹੜਾ ਹੈ ਜੀ ਇਸ ਵੇਲੇ ਅਫਗਾਨਿਸਤਾਨ ਦੇ ਉੱਤੇ ਚੱਲ ਰਿਹਾ ਤੇ ਉਹਦੀਆਂ ਜਿਹੜੀਆਂ ਹਵਾਵਾਂ ਪਹੁੰਚ ਕਰ ਰਹੀਆਂ ਨੇ ਪੰਜਾਬ ਪਲੱਸ ਪਹਾੜੀ ਖੇਤਰਾਂ 'ਤੇ, ਉਹਦੇ ਸਦਕਾ ਪੰਜਾਬ ਹਰਿਆਣਾ ਦੇ ਵਿੱਚ, ਪੰਜਾਬ ਔਰ ਨਾਲ ਲੱਗਦੇ ਖੇਤਰ ਜਿਹੜੇ ਕੁਛ ਹਰਿਆਣੇ ਦੇ ਹੈਗੇ ਆ ਕਿ ਇਹ ਕਵਰ ਹੋ ਸਕਦੇ ਨੇ। ਬੱਦਲ ਇਹਨਾਂ ਖੇਤਰਾਂ ਦੇ ਵਿੱਚ ਅੱਜ ਬਣ ਸਕਦਾ ਤੇ ਹਲਕੇ ਦਰਮਿਆਨੇ ਛਰਾਟੇ ਕਿਤੇ ਕਿਤੇ ਲੱਗ ਸਕਦੇ ਨੇ। ਸੋ ਇਹੀ ਹਾਲਾਤ ਕੱਲ੍ਹ ਵੀ ਰਹਿਣਗੇ ਜੀ, ਟੁੱਟਵੇਂ ਮੀਂਹ ਕੱਲ੍ਹ ਵੀ ਜਾਰੀ ਰਹਿ ਸਕਦੇ ਨੇ, ਕਿਤੇ ਕਿਤੇ ਬੱਦਲ ਕੱਲ੍ਹ ਵੀ ਦੇਖਿਆ ਜਾ ਸਕਦਾ ਤੇ ਕਿਤੇ ਕਿਤੇ ਹੋ ਸਕਦਾ ਕਿ ਭਾਰੀ ਮੀਂਹ ਵੀ ਦਰਜ ਹੋ ਜਾਣ ਕੁਝ ਜ਼ਿਲ੍ਹਿਆਂ ਨੂੰ, ਜਿਵੇਂ ਕਿ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਤਗੜੀ ਝੱਟ ਵੀ ਜਿਹੜੀ ਆ ਲੱਗ ਸਕਦੀ ਹੈ। ਮੌਸਮ ਵਿਭਾਗ ਦੀ ਮੰਨੀਏ ਤੇ ਮੌਸਮ ਵਿਭਾਗ ਨੇ ਜੀ ਅੱਜ Yellow ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ ਭਾਰੀ ਮੀਂਹਾਂ ਦੇ। ਅੱਜ ਤੇ ਕੱਲ੍ਹ ਦੋ ਦਿਨਾਂ ਦੇ ਦੌਰਾਨ ਤਗੜੀ ਝੱਟ ਮੀਂਹਾਂ ਦੀ ਲੱਗ ਸਕਦੀ ਹੈ। ਮੌਸਮ ਵਿਭਾਗ ਦੇ ਮੁਤਾਬਕ ਇਹ ਅੰਕੜੇ ਤੁਹਾਨੂੰ ਦੱਸ ਰਹੇ ਹਾਂ, ਸਕਰੀਨ 'ਤੇ ਦੇਖ ਵੀ ਸਕਦੇ ਹਾਂ ਜੀ, ਭਾਰੀ ਮੀਂਹ ਦੇ Yellow ਅਲਰਟ ਜਿਹੜੇ ਨੇ ਦੋ ਦਿਨਾਂ ਲਈ ਜਾਰੀ ਕੀਤੇ ਗਏ ਨੇ। ਉਸ ਤੋਂ ਬਾਅਦ ਬਾਈ, ਤੇਈ, ਚੌਵੀ ਤੇ ਪੱਚੀ ਤਰੀਕ ਨੂੰ ਟੁੱਟਵੇਂ ਮੀਂਹ ਜਾਰੀ ਰਹਿਣਗੇ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੇ ਹਾਂ ਕਿ ਅਗਲੇ ਜਿਹੜੇ ਚਾਰ ਪੰਜ ਦਿਨ ਹੋਣਗੇ ਪੰਜਾਬ ਦੇ ਵਿੱਚ ਟੁੱਟਵੇਂ ਤੌਰ 'ਤੇ ਛਰਾਟੇ ਕਿਤੇ ਕਿਤੇ ਲੱਗਦੇ ਰਹਿਣਗੇ ਬੱਦਲਵਾਈ ਦੇ ਨਾਲ। ਸੋ ਇਹ ਸੀਗੀ ਜੀ ਕਹਾਣੀ ਪੱਚੀ ਤੱਕ ਦੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।